ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤਾਂ ਆਪਾਂ ਨੂੰ ਭੁੱਲ ਗਏ ਸੀ ਚੇਤਾ ਵਲੌਗ ਸਟਾਰਟ ਕਰਨ ਦਾ, ਤੇ ਇੱਥੇ ਜਾ ਕੇ ਚੇਤਾ ਆਇਆ। ਆਹ ਵੇਖੋ ਮੇਚਾ ਕਿਵੇਂ ਪਿਆ ਬਈ, ਬਾਹਰ ਆਈ ਜਾਂਦਾ ਮੀਂਹ, ਰਾਤ ਵੀ ਮੀਂਹ ਪਿਆ, ਬੜਾ ਔਖਾ ਹੀ ਸੀ ਕੰਮ। ਤੇ ਆਪਣੇ ਬੇਲੀ ਨੇ ਰੋਕ ਲਈ ਮਸ਼ੀਨ। ਮਿੱਤਰੋ ਵੇਖ ਲਓ, ਪਤਾ ਨਹੀਂ ਕੀ ਫਸ ਫੁਸ ਗਿਆ, ਰੋਕਤੀ ਮਸ਼ੀਨ। ਚੋਕ ਹੋ ਗਈ ਬਈ, ਚੋਕ ਹੋ ਗਈ ਇਹ ਕਣਕ ਵਿੱਚ। ਤੇ ਬਾਈ ਆਪਣੇ ਹੋ ਗਈ ਵਲੌਗ ਦੀ ਸਟਾਰਟਿੰਗ। ਬਾਕੀ ਹੁਣ ਆਪਾਂ ਕਰਾਵਾਂਗੇ ਅੱਗੇ, ਧੰਨ ਧੰਨ ਵਿਖਾਵਾਂਗੇ ਇਹਦਾ ਕਿੰਨਾ ਆਪਾਂ ਵਿੱਘਾ ਵੱਢਦੇ ਆ, ਕਿੱਦਾਂ ਦਾ ਕੀ ਸਿਸਟਮ ਸੀ। ਰਾਤ ਆਪਾਂ ਉਨੱਤੀ ਵਿੱਘਾ ਵੱਢਿਆ ਸੀ, ਦਿਖਾਇਆ ਤੁਹਾਨੂੰ। ਤੇ ਚਲੋ ਠੀਕ ਆ, ਹੁਣ ਇੱਕ ਰੱਖਦੇ ਇੱਥੇ। ਬਾਕੀ ਵੇਖ ਲਓ ਛੋਟਾ ਜਾਗ ਪਾਉਂਦੇ ਗਏ ਪ੍ਰਸ਼ਾਦ, ਮੇਚੇ ਵੀ ਮੇਚੇ ਨੇ ਤਾਂ ਮੁਕਾਤਾ ਸਾਰਾ। ਤਾਂ ਹਾਂਜੀ ਬਾਬੇ, ਵੈਸੇ ਸੀਜ਼ਨ ਤਾਂ ਚੱਲ ਰਿਹਾ ਜੋਰਾਂ ਸ਼ੋਰਾਂ ਦੇ, ਪਰ ਇਹੋ ਜਿਹੇ ਕਈ ਇੱਕ ਦੋ ਮਿਲ ਜਾਂਦੇ ਆ ਜਿਹੜੇ ਮੈਂ ਕੀ ਹੁਣ ਬਈ ਗਾਲ ਤਾਂ ਕੱਢ ਨਹੀਂ ਸਕਦਾ। ਹੁਣ ਬਈ ਇੱਥੇ ਪੰਜ ਵਿੱਘੇ ਕਹਿ ਕੇ ਲਿਆਂਦਾ ਸੀ ਤੇ ਇੱਕ ਵਿੱਘਾ ਖੇਤ ਨਹੀਂ ਆ। ਵੇਖ ਲਓ ਤੁਸੀਂ ਕਿੰਨੀ ਕੁ ਜਗ੍ਹਾ ਬਈ ਇੱਥੇ ਲੱਗੇ ਪਏ ਆ। ਤੇ ਹੁਣ ਬਾਕੀ ਮੈਂ ਰੇਲ ਬਣਾਵਾਂਗੇ ਕਿ ਵੱਢ ਲਈਏ, ਤੇ ਮੈਂ ਟੈਂਕ ਖਾਲੀ ਕਰੇ ਬਗੈਰ ਹੀ ਲੈ ਜਾਣਾ ਇਹ। ਉਹਨੂੰ ਕਵਾਂਗਾ ਤੂੰ ਸਮਝ ਆਪੇ ਹੀ। ਬਾਕੀ ਏਰੀਆ ਵੇਖ ਲਓ ਬਈ ਕਿੰਨਾ ਕੁ ਹੈ। ਤੇ ਬਈ ਦੋ ਟਰੈਕਟਰ ਲੈ ਕੇ ਆਇਆ ਇੱਥੇ, ਤੇ ਆਪਾਂ ਕਿਹਾ ਸ਼ਾਇਦ ਪੰਜ ਛੇ ਵਿੱਘੇ ਹੋਣ ਤਾਂ ਦੋ ਟਰੈਕਟਰ ਲੈ ਕੇ ਆਈ ਜਾਂਦੇ ਆ, ਪਰ ਆਪਾਂ ਨੂੰ ਕੀ ਪਤਾ ਵੀ ਇਹ ਤਾਂ ਉਹ ਹੈ ਬਈ। ਏਰੀਆ ਵੇਖ ਲਓ ਜਿੱਥੇ ਭਾਈ ਆ ਉਨੀ ਕੁ ਵਾਟ ਹੀ ਹੈ, ਤੇ ਅੱਧੇ ਵਿੱਘੇ ਤੋਂ ਵੀ ਘੱਟ ਥਾਂ ਹੈ। ਬਾਕੀ ਮੈਂ ਪੰਜ ਲਿਖਾਂਗਾ, ਇਹਨਾਂ ਨੇ ਮੈਨੂੰ ਪੰਜ ਕਿਹਾ ਸੀ ਨਾ, ਤੇ ਮੈਂ ਰੇਲ ਬਣਾਵਾਂਗਾ ਅੱਜ। ਤੇ ਬਾਕੀ ਬਾਈ ਗਲਤ ਹੀ ਚੀਜ਼ ਹੈ, ਜਦੋਂ ਸੀਜ਼ਨ ਬਈ ਚੱਲਿਆ ਨਹੀਂ ਸੀ ਉਦੋਂ ਇਹਨਾਂ ਨੂੰ ਯਾਦ ਨਹੀਂ ਆਇਆ, ਤੇ ਹੁਣ ਅੱਧਾ ਅੱਧਾ ਵਿੱਘਾ ਵਢਾਉਣ ਪਹੁੰਚ ਗਏ ਆ। ਤਾਂ ਹਾਂਜੀ ਮਿੱਤਰੋ, ਸਵੇਰ ਦਾ ਹੋਇਆ ਪਿਆ ਦਿਮਾਗ ਖਰਾਬ ਆਪਣਾ। ਵੇਖ ਲਓ ਆਪਣੇ ਪਿੱਛੇ ਯਾਰ ਬੇਲੀ ਪ੍ਰਦੁਮਨ। ਆਪਕਾ ਨਾਮ ਕਿਆ ਭਈਆ ਜੀ?
ਰਘੁਨੰਦਨ।
ਰਘੁਨੰਦਨ। ਹੀ ਵੇਖ ਲਓ ਬਈ ਮਿੱਤਰੋ, ਪਿੱਛੇ ਵੇਖ ਲਓ ਆਪਣੀ ਕਿੰਨੀ ਜਨਤਾ, ਤੇ ਸਾਰਿਆਂ ਨੇ ਆਪਾਂ ਖੇਤ ਵੜਨੇ ਚਾਰ ਪੰਜ ਪੰਜ ਵਿੱਘੇ। ਬਾਕੀ ਕੁਝ ਇਦਾਂ ਦੇ ਆਪਣੇ ਨਾਲ ਹੈਗੇ ਆ ਜਿਨ੍ਹਾਂ ਦੇ ਬਾਈ ਖੇਤ ਬੜੀ ਦੂਰ ਹੈ। ਆਪਾਂ ਕਿਹਾ ਵੀ ਪਹਿਲਾਂ ਆਹ ਵਾਲੇ ਖੇਤ ਕੱਟ ਕੇ ਚੱਲਾਂਗੇ, ਉਹ ਕਹਿੰਦੇ ਨਹੀਂ ਅੱਗੇ ਲਈ ਕੱਟਾਂਗੇ। ਬਾਕੀ ਹੁਣ ਵੀ ਵੇਖ ਲਓ ਪਿੱਛੇ ਰਾਣੀ ਕਿੱਥੇ ਗਈ, ਮਸ਼ੀਨ ਕਿੱਥੇ ਚਲੀ ਗਈ, ਵੇਖ ਲਓ ਬਾਈ ਪਿੱਛੇ ਆਪਣੀ ਰਾਣੀ। ਤੇ ਬਾਕੀ ਬਾਈ ਔਖਾ ਹੀ ਹੈ, ਪਹਿਲਾਂ ਬਈ ਸੀਜ਼ਨ ਚੱਲਿਆ ਨਹੀਂ, ਬੜੇ ਔਖੇ ਸੀ, ਤੇ ਜਦੋਂ ਹੁਣ ਚੱਲਿਆ ਤੇ ਹੁਣ ਬਈ ਇਹ ਸਿਸਟਮ ਹੈ। ਤੇ ਬਾਕੀ ਫੋਰਮੈਨ ਸਾਹਿਬ ਦੱਸੋ ਆਪਣੀ ਕੋਈ ਗੱਲਬਾਤ।
ਪਹਿਲਾਂ ਤਾਂ ਇਹਨਾਂ ਦਾ ਪੱਕ- ਇਹ ਪੱਕ- ਕੱਚਾ ਸੀ, ਠੀਕ ਹੈ, ਤੇ ਰਾਤ ਗਿਣਤੀ ਦੀਆਂ ਪੰਜ ਕੁ ਕਣੀਆਂ ਪਈਆਂ ਤੇ ਦਸ ਕੁ ਸਵੇਰ ਪਈ, ਤੇ ਹੁਣ ਅੱਜ ਸਾਡੀ ਇਹ ਦੋ ਘੰਟਿਆਂ ਦੇ ਵਿੱਚ ਪੱਕ ਗਈ ਹੈ।
ਹਾਂ ਹਾਂ, ਤੇ ਬਾਈ ਪੱਕ ਪੱਕ ਵੀ ਹੋ ਗਿਆ,
ਇਹਨਾਂ ਤੇ ਇਨ ਇਹਨਾਂ ਇਹਨਾਂ ਦੇ ਇਹਨਾਂ ਦੇ ਚੱਕਰਾਂ 'ਚ ਸਾਡਾ ਢੂਆ ਪਾਟਿਆ ਵਾ।
ਗਾਲਾਂ ਕੱਢ ਦਿੰਦੇ ਵਿੱਚ।
ਜੂ ਸਵੇਰ ਦੇ ਤੁਰਿਆ, ਨਾ ਚਾਹ ਨਾ ਪਾਣੀ, ਕਿਸੇ ਨੇ ਐਂ ਤਾਂ ਪੁੱਛਿਆ ਨਹੀਂ ਪਾਣੀ ਪੀਣਾ ਜਾਂ ਚਾਹ ਪੀਣੀ ਹੈ।
ਹਾਂ
ਬਸ ਸਾਡਾ ਮੇਰਾ ਪਹਿਲਾਂ ਮੇਰਾ ਵੱਢ ਦਿਓ, ਪਹਿਲਾਂ ਮੇਰਾ ਵੱਢ ਦਿਓ ਇਹਨਾਂ।
ਹਾਂ, ਇਹੀ ਸਿਸਟਮ ਚੱਲੀ ਜਾਂਦਾ।
ऐसा ही ये सही है।
ਇਹਨਾਂ ਸਾਰਿਆਂ ਢੂਆ ਪਾਟਿਆ ਵੇ, ਫਟਾਫਟ ਸਾਡਾ ਥਾਂ ਵੱਢਿਆ ਜੇ। ਅਜੇ ਕਣੀਆਂ ਚਾਰ ਪਈਆਂ, ਜੇ ਵੱਧ ਪੈ ਜਾਂਦੇ ਤੇ ਇਹ ਤਾਂ ਉਦਾਂ ਇਹਨਾਂ ਦਾ ਰੱਸਾ ਇਹਨਾਂ ਦੇ ਘਰੇ ਪਏ ਆ, ਕੱਲ ਇਹਨਾਂ ਫਾਹਾ ਲੈ ਲੈਣਾ ਇਹਨਾਂ ਨੇ।
ਲੈ ਲੈਣਾ ਜੀ ਬਾਈ। ਤੇ ਮਿੱਤਰੋ, ਇਹੀ ਦੇਣਾ ਸੀ ਅਪਡੇਟ ਕਿ ਬਾਈ ਦਿਮਾਗ ਖਰਾਬ ਹੋ ਗਿਆ ਇੱਥੇ ਦਾ। ਬਾਕੀ ਕੇਸ ਵੇਖ ਲਓ, ਪਿੱਛੇ ਕਿੰਨੀ ਘੰਟ ਚੱਲੀ ਜਾਂਦੀ ਹੈ ਤੇ ਦਿਮਾਗ ਬਾਈ ਖਰਾਬ ਹੋ ਗਿਆ ਕਿ ਇਦਾਂ ਹੀ ਬਈ ਸਿਸਟਮ ਕੀ ਹੈ। ਤੇ ਚਲੋ ਠੀਕ ਹੈ ਮਿੱਤਰੋ, ਮਿਲਾਂਗੇ ਆਪਾਂ ਅੱਗੇ। ਰੱਖਦੇ ਹੁਣ ਵਾਰੀ ਇੱਕ ਇੱਕ ਵਾਰੀ ਇੱਥੇ ਹੀ। ਤੇ ਚਲੋ ਠੀਕ ਹੈ ਜਨਤਾ, ਬਣੇ ਰਹੋ ਵਲੌਗ ਤੇ, ਵਲੌਗ ਘੈਂਟ ਜਾਨੂੰ। ਹਾਂਜੀ ਬਾਬਿਓ, ਤੇ ਆਪਣੇ ਡਰਾਈਵਰ ਲਾਈ ਬੈਠੇ ਆ ਕਿ ਤੂੰ ਨੱਚੀ ਨਾ ਸਾਡੇ ਨਾਲ ਗੋਰੀਏ ਤਾਂ ਲਹਿੰਗੇ ਤੇ ਸ਼ਰਾਬ ਡੋਲ ਦੂੰ। ਮਿੱਤਰੋ, ਇੱਥੇ ਡੁੱਲੀ ਪਈ ਹੈ ਸ਼ਰਾਬ ਹੁਣ ਇਹਨਾਂ ਦੀ, ਲਾਈ ਬੈਠੇ ਆ ਬਈ ਇਹਨਾਂ ਨੂੰ। ਤੇ ਆ ਰਹੇ हैं ये भी भैया जी।
इनका बनाओ इनका।
ਵੇਖ ਲਓ ਮਿੱਤਰੋ, ਨਾਮ क्या भैया जी आपका?
रामकरण।
ਵੇਖ ਲਓ ਮੁੰਡੇ, ਰਾਮਚਰਨ ਆ ਗਏ ਤੇ ਆਪਣੇ ਅਨੂ ਕਹਿੰਦੇ ਇਹਨਾਂ ਨੂੰ ਲੈ ਲਓ ਵਿੱਚ, ਆਪਾਂ ਲੈ ਲਿਆ। ਤੇ ਆਹ ਵੇਖ ਲਓ ਬਈ, ਇਹਨਾਂ ਕੋਲ ਗੱਡੇ ਕਿੱਡੇ ਕਿੱਡੇ।
एक इधर से।
ਵੇਖ ਲਓ ਮੁੰਡਿਓ, ਨੂੰ ਅਨੂ ਐ ਰਾਮਚਰਨ, ਇਹ ਹਮਾਰਾ ਸੇਠ ਹੈ, ਸੇਠ। ਵੇਖ ਲਓ ਮਿੱਤਰੋ, ਆਹ ਗੱਡੇ ਮੈਂ ਤੁਹਾਨੂੰ ਵਿਖਾਉਣ ਵਾਸਤੇ ਕੀਤਾ ਸੀ ਆਨਲਾਈਨ। ਤੇ ਇਹ ਵੇਖ ਲਓ, ਇਹ ਨਾ ਗੱਡੇ ਹੁੰਦੇ ਆ ਇੱਥੋਂ ਦੇ, ਕਾਫੀ ਜ਼ਿਆਦਾ ਭਾਰੇ। ਵੇਖ ਲਓ, ਦੋ ਬਲਦ ਖਿੱਚਦੇ ਇਹਨੂੰ। ਜੇ ਆਪਣੇ ਪੰਜਾਬ ਦਾ ਪੈਕ ਪਾ ਦਈਏ ਇੱਥੇ ਤੇ ਬਾਈ ਉਂਝੇ ਮਰ ਜਾਏਗਾ ਉਹ। ਇਹੋ ਜਿਹਾ ਸਿਸਟਮ ਹੈ। ਬਾਕੀ ਵੀ ਇੱਧਰ ਹਾਂ ਵੇਖ ਲਓ ਮਿੱਤਰੋ, ਇਹੋ ਜਿਹੇ ਰਾਹ ਇੱਥੇ।
रास्ता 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 दिखा, रास्ता रास्ता दिखा।
ਇੱਥੇ ਹੁਣ ਆਪਾਂ ਜੇ ਤੂੜੀ ਬਣਾਣੀ ਤਾਂ ਬਾਈ ਕੀ ਤੂੜੀ ਬਣਾਵਾਂਗੇ?
तुम्हारे एक बेल का ही करोगे हम।
ਹੂੰ ਉਹੀ ਕਹੀ ਜਾਂਦਾ ਵੀ ਆਪ ਆਪਣਾ ਇੱਕ ਇੱਥੇ ਹੋਵੇ ਬਲਦ ਤੇ ਆਪਾਂ ਉਂਝੇ ਮਾਰ ਲਾਂਗੇ।
हाँ, एक तो कोई वो नहीं चलेगी।
ਹਾਂ, ਇੱਕ ਤਾਂ ਚੱਲਣਾ ਹੀ ਨਹੀਂ ਇੱਥੇ।
हाँ, दो चाहिए,
मैं प्रद्युमन ये बोल रहा हूँ, ये इस पे एक बेल डाल दें तो ये
हम्म।
दो चाहिए।
मर जाएगा, वैसे ही मर जाएगा, ले जाएगा ऐसे रस्तों में।
नहीं मर नहीं मरे। ले जाओ। और ले जाओ ना मैं।
हमारे पंजाब को तो मर जाएगा।
क्यों? तुम्हारा तो बड़ा बड़ा रे बेल यार।
बड़ा होता है लेकिन ये ये छोटी होती है।
अरे तो अपन रे इनकी गाड़ी में वजन नहीं रे इनकी में, इनकी गाड़ी में,
हमारी गाड़ी होती है ना, वो होती है पंद्रह सोलह या दस किलो इतना होता है।
हाँ, टायर वाले। दस किलो की।
इनकी गाड़ी में अपना अपना
ये मेरे को लगता है दो तीन क्विंटल होगा ये।
हाँ, ये ये।
है अतरा की तो
ज्यादा कहो सवा
होगा इतना?
वो
ओ भैंस की आंख,
कुंटल का पहिया का सवा कुंटल।
दो कुंटल का पहिया का।
ओ भैंस की आंख, ਦੇਖ ਲਓ ਮਿੱਤਰੋ, ਦੋ ਕੁਇੰਟਲ ਦੇ ਕਹਿੰਦੇ ਪਹੀਏ ਆ ਜਿਹੜੇ ਲੋਹੇ ਦੇ।
हाँ, लंड के चालीस किलो लड़ा गयो
ਤੇ ਵੇਖ ਲਓ।
इनके मालूम था मैं टायर का।